ਇਹ ਦੁਨੀਆ ਮਤਲਬ ਖੋਰਾਂ ਦੀ।
ਸਤਿ ਸ਼੍ਰੀ ਅਕਾਲ, welcome to Akashdeep channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਬਾ। ਤੇ ਅੱਜ ਮੈਂ ਮਖਾਣੇ ਬਣਾ ਰਹੀ ਹਾਂ, ਜਿਹੜੇ ਸਰੀਰ ਨੂੰ ਪੋਸ਼ਣ ਦਿੰਦੇ ਨੇ, ਵਧੀਆ ਤਾਕਤ ਆਉਂਦੀ ਬਾਡੀ ਵਿੱਚ, ਸਪੈਸ਼ਲੀ ਕਬੱਡੀ ਪਲੇਅਰਸ ਲਈ। ਤੁਹਾਨੂੰ ਦਿਖਾਉਂਦੀ ਮੈਂ ਕੀ ਕੀ ਲਿਆ ਸਮਾਨ। ਚਲੋ ਜੀ, ਮੈਂ ਸਮਾਨ ਲਿਆ, ਆਹ ਲਈ ਕੱਚੀ ਮੂੰਗਫਲੀ, ਆਹ ਲਏ ਬਦਾਮ, ਆਹ ਲਏ ਮਗ ਕੱਦੂ ਦੇ ਬੀਜ ਅਤੇ ਆਹ ਲਿਆ ਥੋੜ੍ਹਾ ਜਿਹਾ ਲਸਣ ਅਤੇ ਆਹ ਹੈ ਸਾਡੇ ਮੇਨ ਚੀਜ਼ ਜਿਹੜੀ ਆਪਾਂ ਬਣਾਉਣੀ ਆ, ਮਖਾਣੇ। ਚਲੋ ਜੀ, ਇਹਨਾਂ ਨੂੰ ਬਣਾਉਣਾ ਸਟਾਰਟ ਕਰਦੇ ਹਾਂ। ਪਹਿਲਾਂ ਤਾਂ ਆਪਾਂ ਇੱਕ ਲਿਫਾਫਾ ਲਵਾਂਗੇ, ਇਹ 'ਚ ਆਪਾਂ ਬਦਾਮ ਬਦੂਮ ਕੁੱਟਾਂਗੇ, ਮੂੰਗਫਲੀ ਕੱਚੀ ਅਤੇ ਬਦਾਮ। ਅਤੇ ਹੁਣ ਆਪਾਂ ਮਗਜ ਲਵਾਂਗੇ ਕੱਦੂ ਦੇ ਬੀਜ। ਹੁਣ ਆਪਾਂ ਇਹਨਾਂ ਨੂੰ ਕੁੱਟਣਾ। ਦੇਖੋ ਜੀ, ਐਨ ਕੁੱਟ ਹੋ ਰਹੀ ਹੈ। ਮੈਂ ਇਹਨਾਂ ਨੂੰ ਐਨ ਕੁੱਟ ਰਹੀ ਹਾਂ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ, ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਇਹ ਬਹੁਤ ਵਧੀਆ ਚੀਜ਼ ਖਾਣ ਵਾਲੀ। ਇਹਨੂੰ ਆਪਾਂ ਹੁਣ ਪਲੇਟ ਵਿੱਚ ਕੁੱਟਾਂਗੇ। ਐਨ ਹੋ ਚੁੱਕੇ ਆ ਆਪਣੇ, ਐਨ ਆਹ ਕੁੱਟ ਚੁੱਕੇ ਆ, ਆਪਾਂ ਇਹਨੂੰ ਪਲੇਟ ਵਿੱਚ ਕੱਢ ਐਨ ਹੋ ਚੁੱਕੇ ਆ, ਮਾੜੇ ਮੋਟੇ ਰਹਿ ਗਏ ਤਾਂ ਕੋਈ ਚੱਕਰ ਨਹੀਂ। ਜਿਹੜਾ ਹੁਣ ਲਸਣ ਆਪਾਂ ਹੁਣ ਇਹਦਾ ਵੀ ਵਧੀਆ ਕੰਮ ਕਰ, ਜਿਹੜਾ ਆਹ ਲਸਣ ਆ ਇਹਨੂੰ ਆਪਾਂ ਹੈ ਨਾ ਐਂ ਕਰਨਾ, ਇਹਦਾ ਫਲੇਵਰ ਬਹੁਤ ਵਧੀਆ ਆਉਂਦਾ। ਇਹ 'ਚ ਕੁੱਟ ਕੇ ਸਾਰਿਆਂ ਨੂੰ ਐਂ ਕੁੱਟਣਾ। ਹੁਣ ਆਪਾਂ ਗੈਸ ਬਾਲਾਂਗੇ, ਫਰਾਈ ਪੈਨ ਰੱਖਾਂਗੇ, ਇਹਦੇ ਗਰਮ ਹੋਣ ਤੱਕ ਵੇਟ ਕਰਦੇ ਹਾਂ। ਪੈਨ ਗਰਮ ਹੋ ਚੁੱਕਾ, ਹੁਣ ਆਪਾਂ ਇਹ 'ਚ ਪਾਵਾਂਗੇ ਦੇਸੀ ਘਿਓ।
ਥੋੜ੍ਹਾ ਹੀ ਪਾਉਣਾ ਆਪਾਂ, ਬਸ ਨੁੱਕਲ ਜਿਹਾ ਹੀ ਕਰਨਾ, ਘਿਓ ਜ਼ਿਆਦਾ ਨਹੀਂ ਪਾਉਣਾ, ਹੈਵੀ ਹੁੰਦਾ ਇਹ। ਗਰਮ ਹੋ ਚੁੱਕਾ, ਆਲੇ ਦੁਆਲੇ ਨਾਲ ਫੈਲਾ ਦੇਣਾ। ਤੇ ਸਿਮ 'ਤੇ ਰੱਖਣਾ ਇਹਨੂੰ। ਤੇ ਠੰਡ ਬਹੁਤ ਹੋਈ ਐਤਕੀ, ਠੰਡ ਘਟਣ ਦਾ ਨਾਮ ਹੀ ਨਹੀਂ ਲੈ ਰਹੀ ਸੀ ਜੀ। ਤੇ ਹੁਣ ਆਪਾਂ ਇਹ 'ਚ ਪਾਉਣਾ ਆਪਣੇ ਜਿਹੜੇ ਡਰਾਈ ਫਰੂਟ ਆਪਾਂ ਕੁੱਟੇ ਸੀ, ਉਹ ਪਾਉਣੇ ਆ। ਆਪਾਂ ਆਹ ਪਾਵਾਂਗੇ, ਗਾਰਲਿਕ ਵੀ ਨਾਲ ਹੀ ਪਾ ਦੇਣਾ। ਆਪਣੀ ਗੈਸ ਥੋੜ੍ਹੀ ਸਿਮ 'ਤੇ ਰੱਖਣੀ। ਹੁਣ ਆਪਾਂ ਇਹਨੂੰ ਪਲੇਟ ਵਿੱਚ ਕੱਢਾਂਗੇ। ਗੈਸ ਨੂੰ ਬੰਦ ਕਰ ਦਾਂਗੇ। ਥੋੜ੍ਹਾ ਜਿਹਾ ਸੜ ਵੀ ਨਾ ਜਾਵੇ ਨਾ। ਕੱਟਤੇ। ਤੇ ਹੁਣ ਆਪਾਂ ਫੇਰ ਗੈਸ ਔਨ ਕਰਾਂਗੇ। ਇਹ 'ਚ ਆਪਾਂ ਮਖਾਣੇ ਕਰ ਲੈਣੇ ਆ, ਹੋਰ ਕੀ। ਤੇ ਆਪਾਂ ਹੁਣ ਇਹ 'ਚ ਮਖਾਣੇ ਕਰਾਂਗੇ। ਆਹ ਹੈਗੇ ਸਾਡੇ ਮਖਾਣੇ, ਹੁਣ ਆਪਾਂ ਇਹਨਾਂ ਨੂੰ ਇਹ 'ਚ ਪਾ ਦੇਣਾ। ਇਹ ਹੈਲਥ ਵਾਸਤੇ ਬਹੁਤ ਵਧੀਆ। ਸਾਰੇ ਆਪਾਂ ਇਹ 'ਚ ਡਰਾਈ ਰੋਸਟ ਕਰ ਦੇਣੇ ਆ। ਫਲੇਮ ਆਪਾਂ ਥੋੜ੍ਹੀ ਇਹਦੀ ਆਪਾਂ ਲੋ ਰੱਖਣੀ, ਜਿਹਦੇ ਨਾਲ ਇਹ ਸੜ ਨਾ ਜਾਣ ਮਖਾਣੇ ਆਪਣੇ। ਬਹੁਤ ਵਧੀਆ ਇਹ। ਤੁਸੀਂ ਮਖਾਣੇ ਵੱਧ ਤੋਂ ਵੱਧ ਖਾਓ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ, ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਅੱਜ ਮੀਂਹ ਪਿਆ ਸੀ, ਮੈਂ ਅੱਜ ਉੱਠੀ, ਮੰਮਾ ਕਹਿੰਦੇ ਵੀ ਅੱਜ ਰੈਸਪੀ ਨਹੀਂ ਬਣਾਉਣੀ ਕੋਈ ਵੀ। ਮੈਂ ਕਿਹਾ ਆਪਣੇ ਮਖਾਣੇ ਬਣਾ ਲੈਂਦੀ ਹਾਂ। ਦੇਖਾਂ ਹੋ ਗਏ, ਥੋੜ੍ਹਾ ਕੱਚ ਰਹਿੰਦਾ ਇਹ 'ਚ, ਥੋੜ੍ਹਾ ਹੋਰ ਕਰੀਏ।
ਹੋ ਗਏ ਸਾਡੇ ਮਖਾਣੇ। ਹੁਣ ਆਪਾਂ ਜਿਹੜੇ ਆਪਾਂ ਕੀਤੇ ਸੀ, ਆਪਾਂ ਇਹ 'ਚ ਪਾ ਦੇਣੇ। ਫਲੇਮ ਬਿਲਕੁਲ ਸਿਮ 'ਤੇ ਰੱਖ ਦੇਣੀ। ਬਹੁਤ ਵਧੀਆ ਬਣ ਗਏ ਸਾਡੇ ਮਖਾਣੇ। ਬੱਕਰਾ ਵੀ ਬਹੁਤ ਵਧੀਆ ਖਾਣਾ, ਇਹ ਤੁਸੀਂ ਖਾ ਸਕਦੇ ਹੋ। ਆਪਾਂ ਫਲੇਮ ਇਹਦੀ ਬੰਦ ਕਰ ਦੇਣੀ। ਆਪਣੇ ਹੋ ਚੁੱਕੇ ਆ ਮਖਾਣੇ, ਤੁਹਾਨੂੰ ਦਿਖਾਉਣੀ ਆ। ਸਾਡੇ ਮਖਾਣੇ ਪੂਰੇ ਬਣ ਚੁੱਕੇ, ਰੈਡੀ ਹੋ ਚੁੱਕੇ ਆ। ਗਾਰਲਿਕ ਜ਼ਰੂਰ ਪਾਉਣਾ, ਇਹਦੇ ਨਾਲ ਇਹਦਾ ਫਲੇਵਰ ਬਹੁਤ ਵਧੀਆ। ਹੁਣ ਆਪਾਂ ਇਹਨੂੰ ਕੱਚ ਦੇ ਡੱਬੇ 'ਚ ਕੱਢ ਲੈਣਾ ਆਪਣੇ ਮਖਾਣਿਆਂ ਨੂੰ। ਬਿਲਕੁਲ ਰੈਡੀ ਆ। ਦੇਖੋ ਜੀ, ਕਿੰਨੇ ਸੁੰਦਰ ਪੜ ਰਹੇ ਹੈ। ਸਾਰੇ ਪਾ ਕੇ ਦਿਖਾਉਂਦੀ ਆ ਮੈਂ ਇਹਦੇ ਵਿੱਚ। ਹਾਂਜੀ, ਜਿਹੜੇ ਆਪਾਂ ਮਖਾਣੇ ਬਣਾਏ ਸੀ, ਬਣ ਕੇ ਬਿਲਕੁਲ ਰੈਡੀ ਆ। ਇਹਦੀ ਫਰੈਗਨੈਂਸ ਵੀ ਬਹੁਤ ਵਧੀਆ ਆ ਰਹੀ ਆ। ਤੁਹਾਨੂੰ ਘਰ ਵਿੱਚ ਕੋਈ ਬਣਾ ਕੇ ਨਹੀਂ ਦਿੰਦਾ ਨਾ, ਤੁਸੀਂ ਆਪ ਟਰਾਈ ਕਰਨੇ ਆ। ਮੈਂ ਫਸਟ ਟਾਈਮ ਟਰਾਈ ਕੀਤੇ ਆ। ਮਖਾਣੇ ਬਣਾਓ ਅਤੇ ਆਪਣੀ ਸਿਹਤ ਬਣਾਓ। ਮਿਲਦੇ ਹਾਂ ਨੈਕਸਟ ਬਲੌਗ ਵਿੱਚ। ਜੇ ਤੁਹਾਨੂੰ ਮੇਰਾ ਇਹ ਬਲੌਗ ਵਧੀਆ ਲੱਗਾ ਮਖਾਣਿਆਂ ਦਾ, ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮਿਲਦੇ ਆ ਜੀ ਅਗਲੇ ਵਲੌਗ ਵਿੱਚ। ਪਤਾ ਨਹੀਂ ਕੀ ਲੈ ਕੇ ਆਵਾਂ ਮੈਂ ਤੁਹਾਡੇ ਲਈ, ਲੈ ਕੇ ਕਬੱਡੀ ਟਾਈਪ ਆਉਂਗੀ, ਕਬੱਡੀ ਜਿਹੜੀ ਖੁਰਾਕ ਚਾਹੀਦੀ ਹੁੰਦੀ ਆ। ਮਖਾਣਿਆਂ ਦਾ ਟੇਸਟ ਕਰਦੇ ਆ, ਕਿਹੋ ਜਿਹੇ ਬਣੇ ਆ। ਇਹਨੂੰ ਕੁਰਕੁਰੇ ਹੋ ਗਏ ਆ, ਬਣੇ ਵੀ ਦੇਸੀ ਘੀ ਵਿੱਚ ਆ। ਆਹ ਹੋ ਗਏ ਆ, ਦੇਖੋ ਟੇਸਟ ਕਰਦੇ ਆ। ਬਹੁਤ ਹੀ ਵਧੀਆ ਮਖਾਣੇ ਬਹੁਤ ਵਧੀਆ ਬਣੇ ਆ। ਆ ਵੀ ਟੇਸਟ ਕਰਦੇ ਆ। ਜੇ ਤੁਸੀਂ ਮਖਾਣੇ ਖਾਣੇ ਆ ਨਾ ਰੋਜ਼ ਸਵੇਰੇ ਉੱਠ ਕੇ, ਤੁਸੀਂ ਨੌ ਦਸ ਕੁ ਲੈ ਸਕਦੇ ਹੋ ਮਖਾਣੇ ਅਤੇ ਚਾਹ ਨਾਲ ਖਾ ਸਕਦੇ ਹੋ। ਇਹ ਤੁਹਾਡੀ ਹਾਈਟ ਵੀ ਵਧਾਊਗਾ। ਜਿਹੜਾ ਇਹ 'ਚ ਗਾਰਲਿਕ ਪਾਇਆ, ਉਹਦਾ ਫਲੇਵਰ ਬਹੁਤ ਵਧੀਆ ਆ ਰਿਹਾ। ਮੈਂ ਸਾਲਟ ਐਡ ਨਹੀਂ ਕੀਤਾ, ਮੈਂ ਬਿਨਾਂ ਸਾਲਟ ਤੋਂ ਖਾਣਾ ਚਾਹੁੰਦੀ ਹਾਂ। ਜੇ ਤੁਸੀਂ ਸਾਲਟ ਪਾਉਣਾ ਚਾਹੁੰਦੇ ਹੋ, ਪਾ ਸਕਦੇ, ਮੈਂ ਨਹੀਂ ਪਾਇਆ। ਮਿਲਦੇ ਜੀ ਨੈਕਸਟ ਵਲੌਗ ਵਿੱਚ, ਤਬ ਤੱਕ ਲਈ ਮੇਰੇ ਵੀਰ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਕਬੱਡੀ ਦੀ ਕੋਈ ਨਵੀਂ ਅਪਡੇਟ ਹੋਈ ਤਾਂ ਮੈਨੂੰ ਤੁਸੀਂ ਜ਼ਰੂਰ ਦੱਸਣਾ ਕਮੈਂਟ ਵਿੱਚ। ਮਿਲਦੇ ਜੀ ਨੈਕਸਟ ਵਲੌਗ ਵਿੱਚ, ਤਬ ਤੱਕ ਲਈ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।